ਅਕਸਰ ਹੀ ਅਸੀਂ ਕੁਝ ਮਹੀਨੇ ਜਾਂ ਸਾਲ ਜਾਂ ਫਿਰ ਇਸ ਤੋਂ ਵੀ ਜ਼ਿਆਦਾ ਸਮਾਂ ਪੇਪਰ ਦੀ ਤਿਆਰੀ ਕਰਦੇ ਹਾਂ, ਪਰੰਤੂ ਪੇਪਰ ਦੇ ਉਹ ਢਾਈ ਘੰਟੇ ਬਹੁਤ ਜ਼ਿਆਦਾ ਅਹਿਮ ਹੁੰਦੇ ਹਨ। ਅਗਰ ਇਹ ਢਾਈ ਘੰਟੇ, ਸਪੈਸ਼ਲੀ ਇੱਥੇ ਮੈਂ PSTET ਜਾਂ ਕਹਿ ਲਓ ਕਿਸੇ ਵੀ ਟੈਟ ਐਗਜ਼ਾਮ ਦੀ ਗੱਲ ਕਰ ਰਿਹਾ, ਪੇਪਰ ਵਿੱਚ ਸਾਡੇ ਬਹੁਤ ਵਧੀਆ ਲੰਘਦੇ ਹਨ, ਤਾਂ ਘੱਟ ਤਿਆਰੀ ਨਾਲ ਵੀ ਅਸੀਂ ਪੇਪਰ ਕਰੈਕ ਕਰ ਸਕਦੇ ਹਾਂ। ਪਰੰਤੂ ਜੇਕਰ ਇਸ ਦੇ ਉਲਟ ਅਸੀਂ ਇਸ ਸਮੇਂ ਪੇਪਰ ਤੇ ਫੋਕਸ ਨਾ ਕਰ ਸਕੇ, ਕਾਰਨ ਕੋਈ ਵੀ ਹੋ ਸਕਦਾ ਹੈ, ਤਾਂ ਜ਼ਿਆਦਾ ਤਿਆਰੀ ਨਾਲ ਵੀ ਸਾਡਾ ਪੇਪਰ ਕਰੈਕ ਨਹੀਂ ਹੋ ਸਕਦਾ। ਵੈਸੇ ਤਾਂ ਬਹੁਤ ਸਾਰੀਆਂ ਗੱਲਾਂ ਦਾ ਸਾਨੂੰ ਇਸ ਸਮੇਂ ਧਿਆਨ ਰੱਖਣਾ ਪੈਂਦਾ ਹੈ, ਪਰ ਸਭ ਤੋਂ ਅਹਿਮ ਹੈ ਪੇਪਰ ਨੂੰ ਸਹੀ ਤਰੀਕੇ ਨਾਲ ਅਟੈਂਪਟ ਕਰਨਾ। ਇੱਥੇ ਮੈਂ ਆਪਣਾ ਐਕਸਪੀਰੀਅੰਸ ਤੁਹਾਡੇ ਨਾਲ ਸ਼ੇਅਰ ਕਰਾਂਗਾ। ਮੈਂ ਹੁਣ ਤੱਕ ਦੋ PSTET, ਦੋ ਵਾਰ ਸੀਟੈਟ ਅਤੇ ਚਾਰ ਵਾਰ ਐਚਟੈਟ, ਭਾਵ ਦੋ ਵਾਰ ਟੀਜੀਟੀ ਦਾ ਅਤੇ ਦੋ ਵਾਰ ਪੀਜੀਟੀ ਜੋ ਲੈਕਚਰਰ ਲਈ ਹੁੰਦਾ ਹੈਗਾ, ਉਹ ਕਲੀਅਰ ਕੀਤੇ ਨੇ। ਮਤਲਬ ਕੁੱਲ ਮੈਂ ਮਿਲਾ ਕੇ ਹੁਣ ਤੱਕ ਅੱਠ ਵਾਰ ਜਿਹੜਾ ਹੈਗਾ ਟੈਟ ਦਾ ਐਗਜ਼ਾਮ ਦਿੱਤਾ ਐਂਡ ਅੱਠ ਦਾ ਅੱਠ ਵਾਰ ਹੀ ਟੈਟ ਦਾ ਜੋ ਪੇਪਰ ਹੈ ਉਹ ਕਲੀਅਰ ਕੀਤਾ ਗਾ, ਭਾਵ ਹੰਡਰਡ ਪਰਸੈਂਟ ਐਕੂਰੇਸੀ ਦੇ ਨਾਲ। ਪਹਿਲੀ ਵਾਰ ਜੋ PSTET ਦਾ ਪੇਪਰ ਸੀਗਾ, ਉਹ ਮੈਂ ਜਦੋਂ ਬੀਐਡ ਦਾ ਮੇਰਾ ਸੈਕਿੰਡ ਈਅਰ ਸੀਗਾ, ਰਨਿੰਗ ਦੇ ਵਿੱਚ ਹੀ ਬੀਐਡ ਦੇ ਮੈਂ ਉਹ ਕਲੀਅਰ ਕੀਤਾ ਸੀਗਾ। ਸੋ ਦੇਖੋ, ਇੱਥੇ ਹੋ ਸਕਦਾ ਹੈ ਕਿ ਤੁਹਾਡਾ ਨਜ਼ਰੀਆ ਪੇਪਰ ਅਟੈਂਪਟ ਕਰਨ ਬਾਰੇ ਮੇਰੇ ਤੋਂ ਵੱਖਰਾ ਹੋਵੇ ਅਤੇ ਜ਼ਿਆਦਾ ਸਹੀ ਹੋਵੇ, ਪਰ ਬਹੁਤੇ ਬੱਚਿਆਂ ਦੇ ਕਮੈਂਟ ਜਾਂ ਮੈਸੇਜ ਤੋਂ ਬਾਅਦ ਮੈਂ ਇਹ ਵੀਡੀਓ ਬਣਾ ਰਿਹਾ, ਜਿੱਥੇ ਮੈਂ ਤੁਹਾਨੂੰ ਆਪਣਾ ਐਕਸਪੀਰੀਅੰਸ ਸ਼ੇਅਰ ਕਰ ਰਿਹਾ ਗਾ, ਜੋ ਮੇਰੀ ਸਟ੍ਰੈਟਜੀ ਰਹੀ ਹੈ ਪੇਪਰ ਨੂੰ ਲੈ ਕੇ, ਕਿਸ ਤਰੀਕੇ ਨਾਲ ਮੈਂ ਪੇਪਰ ਅਟੈਂਪਟ ਕੀਤਾ ਗਾ ਜਾਂ ਕਿਸ ਤਰੀਕੇ ਨਾਲ ਤੁਹਾ ਤੁਸੀਂ ਕਰੋ ਕਿ ਤੁਹਾਡੇ ਲਈ ਬੈਨੀਫਿਟ ਹੋਵੇ। ਸੋ ਇਹ ਸਾਰੀਆਂ ਗੱਲਾਂ ਤੇ ਆਪਾਂ ਡਿਸਕਸ ਕਰਾਂਗੇ। ਇਸ ਵੀਡੀਓ ਵਿੱਚ ਅੱਗੇ ਵਧਣ ਤੋਂ ਪਹਿਲਾਂ ਮੈਂ ਦੱਸ ਦਿਆਂ ਕਿ ਜੋ ਸਾਥੀ ਸੀਡੀਪੀ ਦੀ ਤਿਆਰੀ ਕੀਤੇ ਬਿਨਾਂ ਪੇਪਰ ਦੇਣ ਲਈ ਜਾਂਦੇ ਹਨ, ਤਾਂ ਉਹਨਾਂ ਦੇ ਪੇਪਰ ਕਲੀਅਰ ਕਰਨ ਦੀ ਜੋ ਪ੍ਰਤੀਸ਼ਤ ਹੈ ਜੀ, ਜੋ ਪ੍ਰੋਬੇਬਿਲਿਟੀ ਹੈ, ਜੋ ਸੰਭਾਵਨਾ ਹੈ, ਉਹ ਵੀਹ ਪ੍ਰਤੀਸ਼ਤ ਤੋਂ ਵੀ ਘਟ ਜਾਂਦੀ ਹੈ, ਫਿਰ ਭਾਵੇਂ ਉਹਨਾਂ ਦਾ ਸਬਜੈਕਟ ਜਿੰਨਾ ਮਰਜ਼ੀ ਸਟਰੋਂਗ ਹੋਵੇ, ਕਿਉਂਕਿ ਸਾਈਕੋ ਦੇ ਸਿਰਫ ਤੀਹ ਹੀ ਨੰਬਰ ਨਹੀਂ ਹੁੰਦੇ। ਸਾਈਕੋ, ਸੀਡੀਪੀ ਅਤੇ ਸਬਜੈਕਟ ਪੈਡਾਗੋਜੀ ਨੂੰ ਮਿਲਾ ਕੇ ਪੰਜਾਹ ਪਰਸੈਂਟ ਜੋ ਪੋਰਸ਼ਨ ਹੈ, ਭਾਵ ਡੇਢ ਸੌ ਦੇ ਵਿੱਚੋਂ ਲਗਭਗ ਪਚੱਤਰ ਨੰਬਰ ਦੀ ਸਾਈਕੋਲੋਜੀ ਹੀ ਹੁੰਦੀ ਹੈ। ਖਾਸ ਕਰਕੇ PSTET ਪੇਪਰ ਦੀ ਮੈਂ ਇੱਥੇ ਗੱਲ ਕਰ ਰਿਹਾ ਹਾਂ। ਸੋ ਸੀਡੀਪੀ ਨੂੰ ਤੁਸੀਂ ਜ਼ਰੂਰ ਪੇਪਰ ਦੇ ਲਈ ਕਰਕੇ ਹੀ ਜਾਣਾ ਹੈ। ਸੀਡੀਪੀ ਤੋਂ ਬਿਨਾਂ ਅਗਰ ਜਾਓਗੇ ਤਾਂ ਮੈਂ ਤੁਹਾਨੂੰ ਪਹਿਲਾਂ ਹੀ ਬੋਲਤਾ ਕਿ ਫਿਰ ਚਾਹੇ ਜਿੱਦਾਂ ਮਰਜ਼ੀ ਅਟੈਂਪਟ ਕਰ ਲਿਓ, ਜੋ ਚਾਂਸਸ ਨੇ ਪੇਪਰ ਕਲੀਅਰ ਹੋਣ ਦੇ ਉਹ ਬਹੁਤ ਜ਼ਿਆਦਾ ਘਟ ਜਾਣਗੇ। ਇਸ ਚੈਨਲ ਦੇ ਉੱਪਰ ਅਗਰ ਤੁਸੀਂ ਸੀਡੀਪੀ ਦੀ ਤਿਆਰੀ ਹਾਲੇ ਤੱਕ ਨਹੀਂ ਕੀਤੀ, ਤਾਂ ਇਸ ਚੈਨਲ ਦੇ ਉੱਪਰ ਅਠੱਤੀ ਵੀਡੀਓਜ਼ ਦੇ ਵਿੱਚ ਸੀਡੀਪੀ ਦਾ ਕੰਪਲੀਟ ਕੋਰਸ ਕਰਵਾਇਆ ਗਿਆ। ਐਵਰੇਜ ਹਰ ਇੱਕ ਵੀਡੀਓ ਵੀਹ ਮਿੰਟ ਦੀ ਹੈ, ਸੋ ਬਹੁਤਾ ਸਮਾਂ ਨਹੀਂ ਲੱਗਣਾ ਤੁਹਾਨੂੰ, ਤਾਂ ਸਾਰਾ ਜਿਹੜਾ ਇਹ ਤੁਸੀਂ ਜੋ ਕੋਰਸ ਹੈ, ਫ੍ਰੀ ਕੋਰਸ ਹੈ ਸੀਡੀਪੀ ਦਾ, ਉਹਨੂੰ ਕੰਪਲੀਟ ਕਰ ਸਕਦੇ ਹੋ। ਚਲੋ, ਇੰਨਾ ਦੱਸਣ ਤੋਂ ਬਾਅਦ ਹੁਣ ਆਪਾਂ ਆ ਜਾਂਦੇ ਹਾਂ ਆਪਣੇ ਮੇਨ ਪੁਆਇੰਟ ਤੇ, ਪੇਪਰ ਅਟੈਂਪਟ ਨੂੰ ਲੈ ਕੇ। ਸਭ ਤੋਂ ਪਹਿਲਾਂ ਆਪਾਂ ਗੱਲ ਕਰਾਂਗੇ PSTET ਪੇਪਰ ਵਨ ਦੀ।
ਆਪਾਂ ਇੱਥੇ ਮੰਨ ਕੇ ਜਾ ਰਹੇ ਹਾਂ ਕਿ ਤੁਸੀਂ ਹਰ ਇੱਕ ਵਿਸ਼ਾ ਵਧੀਆ ਤਰੀਕੇ ਨਾਲ ਪੇਪਰ ਦੇ ਲਈ ਤਿਆਰ ਕਰਕੇ ਗਏ ਹੋ, ਕਿਉਂਕਿ ਆਪਾਂ ਨੂੰ ਅਗਰ ਡੇਢ ਸੌ ਕੁਐਸਚਨ ਹੁੰਦਾ ਪੇਪਰ ਦੇ ਵਿੱਚ ਤਾਂ ਡੇਢ ਸੌ ਹੀ ਮਿੰਟ ਹੁੰਦਾ, ਭਾਵ ਢਾਈ ਘੰਟੇ ਹੁੰਦੇ ਨੇ, ਅਤੇ ਹਰ ਇੱਕ ਕੁਐਸਚਨ ਨੂੰ ਅਗਰ ਆਪਾਂ ਐਵਰੇਜ ਹੀ ਕੱਢੀਏ ਤਾਂ ਇੱਕ ਮਿੰਟ ਦੇ ਵਿੱਚ ਅਸੀਂ ਕਰਨਾ ਹੁੰਦਾ। ਤਾਂ ਸਭ ਤੋਂ ਪਹਿਲਾਂ PSTET paper one ਲਈ ਤਾਂ ਮੈਂ ਚਾਹੂੰਗਾ ਜੀ ਕਿ ਸਭ ਤੋਂ ਪਹਿਲਾਂ ਤੁਸੀਂ ਕਰੋ ਸੀਡੀਪੀ ਦਾ ਪੋਰਸ਼ਨ, ਜੋ ਪਹਿਲੇ ਤੀਹ ਨੰਬਰ ਨੇ, ਕਿਉਂਕਿ ਆਪਾਂ ਬਿਲਕੁਲ ਫਰੈਸ਼ ਹੁੰਨੇ ਹਾਂ, ਆਪਣੀ ਤਿਆਰੀ ਵੀ ਹੈਗੀ ਹੈ, ਤਾਂ ਉਹਨੂੰ ਅਸੀਂ ਕਰਨਾ ਵੀ ਹੈ ਤੇ ਇਹ ਵੀ ਕੋਸ਼ਿਸ਼ ਕਰਨੀ ਹੈ ਕਿ ਉਹ ਵਾਲੇ ਤੀਹ ਕੁਐਸਚਨ ਨੂੰ ਅਸੀਂ ਪੱਚੀ ਮਿੰਟ ਦੇ ਵਿੱਚ ਖਤਮ ਕਰੀਏ। ਕਿਉਂਕਿ ਮੈਂ ਤੁਹਾਨੂੰ ਆਪਣਾ ਐਕਸਪੀਰੀਅੰਸ ਦੱਸ ਰਿਹਾ, ਮੇਰੀ ਹਮੇਸ਼ਾ ਇਹ ਕੋਸ਼ਿਸ਼ ਰਹੀ ਸੀ ਜਦੋਂ ਮੈਂ ਜੋ ਐਗਜ਼ਾਮ ਦਿੱਤੇ ਨੇ ਟੈਟ ਦੇ, ਤਾਂ ਸੀਡੀਪੀ ਸਭ ਤੋਂ ਜ਼ਿਆਦਾ ਇੰਪੋਰਟੈਂਟ ਵੀ ਹੈ, ਪਹਿਲੇ ਤੀਹ ਨੰਬਰ, ਤੇ ਕੋਸ਼ਿਸ਼ ਕਰਨੀ ਹੈ ਕਿ ਪੱਚੀ ਮਿੰਟ ਦੇ ਵਿੱਚ ਤੁਸੀਂ ਉਹਨੂੰ ਕਵਰ ਕਰ ਦਿਓ। ਉਸ ਤੋਂ ਬਾਅਦ ਪੰਜਾਬੀ ਆ ਜਾਂਦੀ ਹੈ ਜੀ, ਕਿਉਂਕਿ ਪੈਰਾ ਸੌਖਾ ਗਾ, ਈਜ਼ੀ ਹੁੰਦਾ ਗਾ, ਤਾਂ ਪੰਜਾਬੀ ਨੂੰ ਵੀ ਕੋਸ਼ਿਸ਼ ਕਰਨੀ ਹੈ। ਪੈਡਾਗੋਜੀ ਤੁਸੀਂ ਕਰਕੇ ਹੀ ਜਾ ਰਹੇ ਹੋ, ਕਲਾਸਾਂ ਆਪਣੀਆਂ ਵੀ ਚੱਲਦੀਆਂ ਪਈਆਂ ਨੇ ਪੰਜਾਬੀ ਦੀਆਂ, ਤਾਂ ਉਹਨੂੰ ਵੀ ਕੋਸ਼ਿਸ਼ ਕਰਨੀ ਹੈ ਕਿ ਪੱਚੀ ਮਿੰਟ, ਭਾਵ ਪੰਜ ਪੰਜ ਮਿੰਟ ਦੋਨਾਂ ਦੇ ਵਿੱਚੋਂ ਬਚਾਉਣ ਦੀ ਕੋਸ਼ਿਸ਼ ਕਰੋ। ਉਹ ਕਿੱਥੇ ਕੰਮ ਆਉਣਗੇ ਉਹ ਮੈਂ ਅੱਗੇ ਦੱਸਾਂਗਾ। ਨੰਬਰ ਤਿੰਨ ਤੇ ਤੁਸੀਂ ਕਰਨਾ ਜੀ ਈ ਵੀ ਐਸ, ਕਿਉਂਕਿ ਈ ਵੀ ਐਸ ਵੀ ਜ਼ਿਆਦਾ ਸਮਾਂ ਨਹੀਂ ਲੈਂਦਾ। ਅਗਰ ਤੁਹਾਨੂੰ ਆਨਸਰ ਆਉਂਦਾ ਤਾਂ ਤੁਸੀਂ ਫਟਾਫਟ ਕਰ ਦੇਣਾਗਾ, ਠੀਕ ਹੈ, ਜ਼ਿਆਦਾ ਡਿਫੀਕਲਟੀ ਨਹੀਂ ਆਊਗੀ। ਸੋ ਇਹਨੂੰ ਇੱਥੇ ਵੀ ਤੁਸੀਂ ਆਪਣੇ ਪੰਜ ਮਿੰਟ ਸੇਵ ਕਰਨੇ, ਇਹ ਵੀ ਤੁਸੀਂ ਤੀਹ question including theory plus pedagogy ਤੁਸੀਂ ਪੱਚੀ ਮਿੰਟ 'ਚ ਕਵਰ ਕਰਨਾ ਜੀ, ਠੀਕ ਹੈ। ਸੋ ਮੇਰੇ ਅਕੋਰਡਿੰਗ ਤਾਂ ਤੁਹਾਡਾ ਇਦਾਂ ਚੱਲਣਾ ਚਾਹੀਦਾ ਸਾਰਾ। ਹਾਂ, ਅਗਰ ਕਿਸੇ ਦਾ ਮੈਥ ਬਹੁਤ ਹੀ ਜ਼ਿਆਦਾ ਸਟਰੋਂਗ ਹੈ, ਠੀਕ ਹੈ, ਪਰ ਮੈਂ ਇੱਥੇ ਜਨਰਲੀ ਐਵਰੇਜ ਸਟੂਡੈਂਟ ਨੂੰ ਮੰਨ ਕੇ ਚੱਲਦਾ ਪਿਆਂਗਾ, ਠੀਕ ਹੈ, ਤਾਂ ਉਹ ਵੱਖਰੀ ਗੱਲ ਹੈ, ਉਹਦਾ ਆਪਣਾ ਕੋਈ ਮੈਥਡ ਹੋ ਸਕਦਾ ਹੈ। ਸੋ ਨੰਬਰ ਚਾਰ ਤੇ, ਸੋ ਦੇਖੋ ਇੰਗਲਿਸ਼ ਪੈਡਾਗੋਜੀ ਇੱਕ ਬੜਾ ਇੰਪੋਰਟੈਂਟ ਰੋਲ ਪਲੇ ਕਰਦੀ ਹੈ। ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਹੋਇਆ, ਕਲਾਸਾਂ ਦੇ ਵਿੱਚ ਵੀ ਮੈਂ ਕਿਹਾ, ਗਿਆਰਾਂ ਵੀਡੀਓਜ਼ ਜਿਹੜੀਆਂ ਬਣਾਈਆਂ ਨੇ, ਕਿ ਅਗਰ ਤੁਸੀਂ ਹੰਡਰਡ ਪਲੱਸ ਸਕੋਰ ਲੈਣਾ ਤਾਂ ਇੰਗਲਿਸ਼ ਦੀ ਪੈਡਾਗੋਜੀ ਬੜੀ ਇੰਪੋਰਟੈਂਟ ਹੈ ਜੀ। ਪੰਦਰਾਂ ਨੰਬਰ ਦੀ ਆਉਣ ਲੱਗ ਗਈ ਲਗਭਗ ਹੁਣ ਤਾਂ। ਤਾਂ ਉਸ ਤੋਂ ਬਾਅਦ ਮੈਂ ਚਾਹੂੰਗਾ ਕਿ ਤੁਸੀਂ ਨੰਬਰ ਚਾਰ ਤੇ ਇੰਗਲਿਸ਼ ਪੈਡਾਗੋਜੀ ਕਰੋ, ਪੈਰੇ ਨਾ ਕਰੋ ਭਾਵੇਂ ਹਲੇ, ਕਿਉਂਕਿ ਥੋੜ੍ਹੀ ਜਿਹੀ ਡਿਫੀਕਲਟੀ ਹੁੰਦੀ ਹੈ ਖਾਸ ਕਰਕੇ ਪੰਜਾਬੀ ਮੀਡੀਅਮ ਵਾਲਿਆਂ ਨੂੰ, ਤਾਂ ਜ਼ਰੂਰ ਉਹ ਪੈਡਾਗੋਜੀ ਤੁਸੀਂ ਕਰਨੀ ਹੈ ਪਹਿਲਾਂ। ਤੇ ਉਸ ਤੋਂ ਬਾਅਦ ਆ ਜਾਣਾ ਜੀ ਮੈਥ ਦੇ ਉੱਪਰ। ਪੈਡਾਗੋਜੀ ਦੇ ਮੰਨ ਕੇ ਚੱਲਦੇ ਹਾਂ ਪੰਦਰਾਂ ਕੁਐਸਚਨ ਨੇ, ਥੋੜ੍ਹੀ ਬਹੁਤੀ ਵਿੱਚ ਗ੍ਰਾਮਰ ਵੀ ਹੈ, ਤਾਂ ਉਹ ਤੁਸੀਂ ਪੰਦਰਾਂ ਕੁਐਸਚਨ ਪੰਦਰਾਂ ਮਿੰਟ 'ਚ ਕਰ ਦੇਣੇ ਨੇ। ਸੋ ਹਰ ਇੱਕ ਕੁਐਸਚਨ ਨੂੰ ਇੱਕ ਮਿੰਟ, ਠੀਕ ਹੈ। ਉਸ ਤੋਂ ਬਾਅਦ ਜੋ ਮੈਥ ਆ ਗਿਆ ਤੁਹਾਡਾ, ਠੀਕ ਹੈ, ਕਿਉਂਕਿ ਮੈਥ ਇੱਕ ਟਾਈਮ ਕੰਜ਼ਿਊਮਿੰਗ ਹੈ ਜੀ, ਕਈ ਵਾਰ ਇੱਕ ਕੁਐਸਚਨ ਫਸ ਜਾਂਦਾ, ਦੋ ਸਵਾਲ ਫਸ ਗਏ ਤਾਂ ਫਿਰ ਕਾਫੀ ਟਾਈਮ ਤੁਹਾਡਾ ਉੱਥੇ ਖਰਾਬ ਹੁੰਦਾ ਗਾ। ਤਾਂ ਜੋ ਪਹਿਲੇ ਤੁਸੀਂ ਸੀਡੀਪੀ ਤੇ ਪੰਜਾਬੀ ਦੇ ਪੰਜ ਪੰਜ ਮਿੰਟ ਬਚਾਏ ਸੀਗੇ, ਉਹਨੂੰ ਤੁਸੀਂ ਮੈਥ ਤੇ ਯੂਜ਼ ਕਰਨਾਗਾ। ਸੋ ਤੀਹ ਮਿੰਟ ਜਿਹੜੇ ਤੀਹ ਕੁਐਸਚਨ ਹੋਣਗੇ ਮੈਥ ਦੇ, ਉਹ ਤੁਸੀਂ ਚਾਲੀ ਮਿੰਟ ਤੁਹਾਨੂੰ ਉੱਥੇ ਟਾਈਮ ਮਿਲ ਗਿਆ, ਵੱਧ ਮਿਲ ਗਿਆ, ਤਾਂ ਮੇਰੇ ਖਿਆਲ ਨਾਲ ਤੁਸੀਂ ਆਰਾਮ ਨਾਲ ਕਰ ਸਕਦੇ ਹੋ। ਐਂਡ ਐਂਡ ਤੇ ਜੋ ਇੰਗਲਿਸ਼ ਦੇ ਪੈਰੇ ਰਹਿ ਗਏ, ਕਈ ਵਾਰ ਉਹ ਪੈਰੇ ਵੀ ਹੁਣ ਔਖੇ ਆਉਣ ਲੱਗ ਗਏ, ਠੀਕ ਹੈ, ਟਾਈਮ ਲੱਗਦਾ ਉੱਥੇ, ਅਗਰ ਤੁਸੀਂ ਪ੍ਰੋਪਰ ਐਕੂਰੇਟ ਆਨਸਰ ਲੱਭਣੇ ਨੇ, ਠੀਕ ਹੈ, ਤਾਂ ਟਾਈਮ ਲੱਗੂਗਾ ਜੀ, ਡੈਫੀਨੇਟਲੀ ਲੱਗੂਗਾ। ਤਾਂ ਹੁਣ ਜੋ ਤੁਹਾਡੇ ਕੋਲ ਸਿਰਫ ਵੀਹ ਮਿੰਟ ਬਚੇ ਲਾਸਟ ਵਾਲੇ, ਤਾਂ ਤੁਸੀਂ ਉਹ ਪੈਰੇ ਦਸ ਦਸ ਮਿੰਟ ਦੇ ਕੇ, ਠੀਕ ਹੈ, ਤਾਂ ਵੀਹ ਮਿੰਟ ਜਿਹੜੇ ਤੁਹਾਡੇ ਹੈਗੇ ਨੇ ਉਹ ਤੁਸੀਂ ਲਾਸਟ ਤੇ ਲਗਾ ਸਕਦੇ ਹੋ। ਦੇਖੋ ਕਿੰਨਾ ਬਿਜ਼ੀ ਸ਼ਡਿਊਲ ਹੈ, ਠੀਕ ਹੈ। ਸੀਡੀਪੀ ਨੂੰ ਮੈਂ ਪੱਚੀ ਮਿੰਟ ਚ ਬੋਲਤਾ, ਬਟ ਪ੍ਰੈਕਟੀਕਲੀ ਕਰਕੇ ਦੇਖੋ, ਤੁਹਾਨੂੰ ਆਪਣੇ ਆਪ ਪਤਾ ਲੱਗ ਜੂਗਾ ਕਿ ਸ਼ਾਇਦ ਤੁਹਾਡੇ ਪੱਚੀ ਮਿੰਟ ਤੋਂ ਵੀ ਟੱਪਣਗੇ ਅਗਰ ਤੁਹਾਡੀ ਪ੍ਰੈਕਟਿਸ ਨਾ ਹੋਈ ਜ਼ਿਆਦਾ। ਸੋ ਸੀਡੀਪੀ ਪੱਚੀ ਮਿੰਟ ਜੀ, ਪੰਜਾਬੀ ਪੱਚੀ ਮਿੰਟ, ਸਕਰੀਨ ਤੇ ਤੁਸੀਂ ਦੇਖ ਵੀ ਸਕਦੇ ਹੋ, ਈਵੀਐਸ ਪੱਚੀ ਮਿੰਟ। ਸੋ ਜੋ ਪਹਿਲੇ ਸੀਡੀਪੀ ਤੇ ਪੰਜਾਬੀ ਦੇ ਦਸ ਪੰਜ ਪੰਜ ਮਿੰਟ ਬਚੇ, ਉਹਨੂੰ ਤੁਸੀਂ ਮੈਥ ਤੇ ਯੂਜ਼ ਕਰੋ। ਮੈਥ ਵੱਧ ਟਾਈਮ ਲਊਗਾ ਹੀ ਲਊਗਾ। ਮੈਥ ਲਈ ਤੁਸੀਂ ਸਮਾਂ ਕੱਢਣਾਗਾ। ਦੇਖੋ, ਮੈਂ ਨਹੀਂ ਕਹਿੰਦਾ ਕਿ ਪੱਚੀ ਮਿੰਟ ਤੁਸੀਂ, ਮੈਂ ਤਾਂ ਕਹਿੰਦਾ ਵੀਹ ਦੇ ਵਿੱਚ ਕਰ ਦਿਓ ਜੀ ਸੀਡੀਪੀ, ਪੰਜਾਬੀ ਵੀਹ ਦੇ ਵਿੱਚ ਕਰ ਦਿਓ, ਉਹ ਤੁਹਾਡੀ ਐਕੂਰੇਸੀ ਹੈ। ਪਰ ਜੋ ਉੱਤੋਂ ਸਮਾਂ ਬਚਾ ਕੇ ਉਹਨੂੰ ਤੁਸੀਂ ਮੈਥ ਲਈ ਰੱਖਣਾ ਹੀ ਰੱਖਣਾ, ਅਦਰਵਾਈਜ਼ ਤੁਸੀਂ ਮੈਥ ਦੇ ਫਿਰ ਤੁਹਾਨੂੰ ਤੁੱਕੇ ਲਾ ਕੇ ਆਉਣੇ ਪੈਣਗੇ, ਠੀਕ ਹੈ, ਕੰਮ ਔਖਾ ਹੋ ਜਾਊਗਾ। ਉਸ ਤੋਂ ਬਾਅਦ ਜੋ ਇੰਗਲਿਸ਼ ਪੈਰੇ ਲਈ ਵੀ ਤੁਹਾਡੇ ਕੋਲ ਸਮਾਂ ਹੋਣਾ ਚਾਹੀਦਾ। ਅਗਰ ਤੁਸੀਂ ਚਾਹੁੰਦੇ ਹੋ ਕਿ ਚੰਗੀ ਤਰ੍ਹਾਂ ਪੜ੍ਹ ਕੇ ਤੁਸੀਂ ਸਹੀ ਆਨਸਰ ਦੇ ਸਕੋ, ਤਾਂ ਉਹਦੇ ਲਈ ਵੀ ਤੁਹਾਨੂੰ ਉੱਪਰੋਂ ਜੋ ਟਾਈਮ ਹੈ ਉਹ ਬਚਾਉਣਾ ਪਊਗਾ। ਸੋ ਇਹ ਸੀ ਆਪਣਾ ਪੇਪਰ ਵਨ ਦੇ ਲਈ। ਹੁਣ ਆਪਾਂ ਚੱਲਦੇ ਹਾਂ PSTET ਪੇਪਰ ਟੂ ਦੇ ਲਈ। ਪੇਪਰ ਟੂ ਦੇ ਵਿੱਚ ਜੀ ਮੈਥ ਅਤੇ ਸਾਇੰਸ ਇੱਕ ਆ ਗਿਆ, ਇੱਕ ਐਸਐਸਟੀ ਵਾਲਿਆਂ ਦਾ ਆ ਗਿਆ। ਸੋ ਦੋਨਾਂ ਦਾ ਆਪਾਂ ਇੱਥੇ ਡਿਸਕਸ ਕਰ ਲੈਂਦੇ ਆ। ਐਸਐਸਟੀ ਦਾ ਤਾਂ ਬੜਾ ਹੀ ਸਿੰਪਲ ਜਿਹਾ ਹੈਗਾਗਾ। ਜਿਵੇਂ ਦੇਖੋ, ਸਭ ਤੋਂ ਪਹਿਲਾਂ ਐਸਐਸਟੀ ਦੀ ਗੱਲ ਕਰਦੇ ਹਾਂ ਕਿ ਸੀਡੀਪੀ ਉਹੀ ਪੱਚੀ ਮਿੰਟ, ਸਮਾਂ ਬਚਾਓ ਜੀ ਇੱਥੋਂ, ਪੰਜਾਬੀ ਨੂੰ ਪੱਚੀ ਮਿੰਟ ਦਿਓ, ਉਸ ਤੋਂ ਬਾਅਦ ਐਸਐਸਟੀ ਕਰੋ, ਠੀਕ ਹੈ, ਉਸ ਤੋਂ ਬਾਅਦ ਐਸਐਸਟੀ ਕਰੋ, ਠੀਕ ਹੈ, ਕਿਉਂਕਿ ਉਹ ਕੁਐਸਚਨ ਹੋ ਜਾਂਦੇ ਨੇ, ਕਿਉਂਕਿ ਐਸਐਸਟੀ ਵਾਲਿਆਂ ਨੂੰ ਮੇਰੇ ਖਿਆਲ ਨਾਲ ਬਾਹਲੀ ਦਿੱਕਤ ਨਹੀਂ ਆਉਂਦੀ ਟਾਈਮ ਨੂੰ ਲੈ ਕੇ। ਤਾਂ ਲਾਸਟ ਤੇ ਜਦੋਂ ਤੁਸੀਂ ਇੰਗਲਿਸ਼ ਕਰਨੀ ਹੈ, ਦੇਖੋ ਉਹਦੇ ਲਈ ਤੁਹਾਡੇ ਕੋਲ ਚਾਲੀ ਮਿੰਟ ਬਚ ਗਏ, ਚਾਲੀ ਬਹੁਤ ਹੁੰਦੇ ਨੇ, ਠੀਕ ਹੈ। ਟਰਾਈ ਕਰੋ ਵੱਧ ਬਚਾਉਣ ਦੀ, ਕਿਉਂਕਿ ਪੈਰੇ ਨੇ ਜੀ ਪੇਪਰ ਟੂ 'ਚ ਥੋੜੇ ਲੰਬੇ ਡਿਫੀਕਲਟ ਪੈਰੇ ਆਉਂਦੇ ਨੇ as compare to paper one. So ਚਾਲੀ ਮਿੰਟ ਉੱਥੇ ਤੁਹਾਡੇ ਕੋਲ ਬਚੇ। ਤਾਂ ਚਾਲੀ ਜੋ ਜਦੋਂ ਇੰਗਲਿਸ਼ ਕਰੋਗੇ ਨਾ, ਪਹਿਲਾਂ ਪੈਡਾਗੋਜੀ ਕਰਿਓ ਆਰਾਮ ਨਾਲ, ਉਸ ਤੋਂ ਬਾਅਦ ਫਿਰ ਲਾਸਟ ਤੇ ਪੈਰੇ ਰੱਖਿਓ ਤਾਂ ਕਿ ਤੁਹਾਡੇ ਕੋਲ ਵੀਹ ਪੱਚੀ ਮਿੰਟ ਰਹਿਣ ਪੈਰੇ ਦੇ ਲਈ ਵੀ। ਸਿਮਿਲਰਲੀ ਮੈਥ ਸਾਇੰਸ ਦੇ ਵਿੱਚ ਸੇਮ ਹੀ ਹੈ ਜੀ, ਸੀਡੀਪੀ ਫਿਰ ਪੰਜਾਬੀ, ਠੀਕ ਹੈ। ਇੱਕ ਤਾਂ ਤੁਹਾਡਾ ਸਿਸਟਮ ਸਹੀ ਰਹਿੰਦਾ ਕਿਉਂਕਿ ਸਟਾਰਟਿੰਗ ਤੇ ਸੀਡੀਪੀ ਹੁੰਦੀ ਹੈ, ਉਸ ਤੋਂ ਬਾਅਦ ਪੰਜਾਬੀ ਹੁੰਦੀ ਹੈ, ਜ਼ਿਆਦਾ ਡਿਫੀਕਲਟੀ ਤੁਹਾਨੂੰ ਆਊਗੀ ਨਹੀਂ। ਤੇ ਦੋ ਗੱਲਾਂ ਇੱਥੇ ਹੋਰ ਜ਼ਰੂਰ ਮੈਂ ਪਹਿਲਾਂ ਹੀ ਵਿੱਚ ਬੋਲ ਦਿੰਨਾ। ਇੱਕ ਤਾਂ ਦੇਖੋ, ਕਿਸੇ ਤੋਂ ਪੁੱਛ ਗਿੱਛ ਅਗਰ ਤੁਸੀਂ ਤਿਆਰੀ ਕਰਕੇ ਜਾ ਰਹੇ ਹੋ, ਇੱਧਰ ਉੱਧਰੋਂ ਨਾ ਪੁੱਛੋ, ਤੁਹਾਡਾ ਟਾਈਮ ਹੀ ਖਰਾਬ ਹੈ ਉਹ। ਸਭ ਨੂੰ ਇੱਕੋ ਜਿਹੀ ਆਉਂਦਾ ਹੁੰਦਾ, ਆਪਣੇ ਆਪ ਤੇ ਫੇਥ ਰੱਖੋ, ਭਰੋਸਾ ਰੱਖੋ, ਠੀਕ ਹੈ। ਨੰਬਰ ਇੱਕ ਤਾਂ ਇਹ ਜ਼ਿਆਦਾ ਇੰਪੋਰਟੈਂਟ ਪੁਆਇੰਟ ਹੈਗਾ ਪੇਪਰ ਦੇ ਲਈ। ਉਸ ਤੋਂ ਬਾਅਦ ਚਲੋ ਪਹਿਲਾਂ ਮੈਥ ਸਾਇੰਸ ਆਪਾਂ ਡਿਸਕਸ ਕਰ ਰਹੇ ਹਾਂ। ਸੀਡੀਪੀ ਪੰਜਾਬੀ ਪਹਿਲਾਂ ਤਾਂ ਸੇਮ ਹੀ ਰੱਖਣਾ ਤੁਸੀਂ, ਹੈ ਨਾ, ਕਿਉਂਕਿ ਇੱਕ ਤਾਂ ਦੇਖੋ ਸਟਾਰਟਿੰਗ ਤੇ ਆ ਗਏ ਇਹ, ਮੈਂ ਪਹਿਲਾਂ ਦੱਸਿਆ, ਤਾਂ ਕਰਕੇ ਓਐਮਆਰ ਸ਼ੀਟ ਫਿਲ ਕਰਨ ਵੇਲੇ ਵੀ ਦਿੱਕਤ ਨਹੀਂ ਆਊਗੀ। ਓਐਮਆਰ ਤੋਂ ਯਾਦ ਆਇਆ ਕਿ ਜਦੋਂ ਓਐਮਆਰ ਸ਼ੀਟ ਫਿਲ ਕਰੋਗੇ ਤਾਂ ਦੇਖੋ ਇਹ ਨਾ ਕਰਿਓ ਕਿ ਪਹਿਲਾਂ ਪੇਪਰ ਤੇ ਟਿੱਕਾਂ ਲਾ ਲਈਆਂ ਕਿ ਇਕੱਠੇ ਜੋ ਸਰਕਲ ਹੈ ਡਾਰਕ ਕਰਾਂਗੇ, ਇਦਾਂ ਬਿਲਕੁਲ ਨਹੀਂ ਕਰਨਾ ਜੀ। ਮੈਂ ਇਹ ਵੀ ਨਹੀਂ ਕਹਿੰਦਾ ਇੱਕ ਇੱਕ ਕਰਕੇ ਕਰੋ। ਤਾਂ ਓਐਮਆਰ ਦੇ ਵਿੱਚ ਗੈਪ ਹੁੰਦਾ ਪੰਜ ਪੰਜ ਕੁਐਸਚਨਾਂ ਤੋਂ ਬਾਅਦ, ਤਾਂ ਪਹਿਲੇ ਪੰਜ ਟਿਕ ਕਰ ਲਓ ਪੇਪਰ ਤੇ, ਤੇ ਉਸ ਤੋਂ ਬਾਅਦ ਪੰਜ ਨੂੰ ਓਐਮਆਰ ਤੇ ਫਿਲ ਕਰ ਦਿਓ, ਫਿਰ ਅਗਲੇ ਪੰਜ ਕਰੋ, ਫਿਰ ਫਿਲ ਕਰੋ। ਮੇਰੇ ਖਿਆਲ ਨਾਲ ਇਹ ਜ਼ਿਆਦਾ ਬੈਟਰ ਵੇ ਹੈ ਮੇਰੇ ਅਕੋਰਡਿੰਗ, ਕਿਉਂਕਿ ਜਦੋਂ ਇਕੱਠੇ ਕਾਲੇ ਕਰਦੇ ਹੋ ਨਾ ਗੋਲੇ, ਤਾਂ ਸਰਕਲ ਡਾਰਕ ਕਰਦੇ ਹੋ, ਮੈਂ ਆਮ ਹੀ ਭਾਸ਼ਾ ਇੱਥੇ ਵਰਤ ਰਿਹਾ, ਤਾਂ ਉਹ ਫਿਰ ਕਈ ਵਾਰ ਉੱਪਰ ਨੀਚੇ ਹੋ ਗਿਆ ਨਾ ਤੇ ਫਿਰ ਕੰਮ ਖਰਾਬ ਹੋ ਜਾਊਗਾ, ਦੋ ਤਿੰਨ ਵੀ ਉੱਪਰ ਨੀਚੇ ਹੋ ਗਏ ਬਹੁਤ ਔਖਾ ਹੋ ਜਾਂਦਾ ਹੈਗਾ, ਠੀਕ ਹੈ। ਤਾਂ ਬੈਟਰ ਵੇ ਇਹੀ ਹੈ ਜੀ।
ਕਿ ਇਸ ਤੋਂ ਇਲਾਵਾ ਜੇ ਤੁਸੀਂ ਕੱਲਾ ਕੱਲਾ ਕਰਕੇ ਕਰਦੇ ਹੋ ਕਿ ਪਹਿਲਾ ਕੁਐਸਚਨ ਕੀਤਾ, ਨਾਲ ਦੀ ਨਾਲ ਕੀਤਾ ਡਾਰਕ, ਤਾਂ ਮੇਰਾ ਤਜਰਬਾ ਇਹ ਰਿਹਾ ਕਿ ਉੱਥੇ ਟਾਈਮ ਆਪਣਾ ਵੱਧ ਖਰਾਬ ਹੁੰਦਾ, ਪੰਜ ਪੰਜ ਛੇਤੀ ਕਵਰ ਹੋ ਜਾਂਦੇ ਨੇ। ਤਾਂ ਇਹ ਦੋ ਚੀਜ਼ਾਂ ਨੇ, ਅੱਗੇ ਪਿੱਛੇ ਦੇਖਣਾ ਨਹੀਂ, ਠੀਕ ਹੈ, ਕਿਉਂਕਿ ਬਹੁਤ ਲਿਮਟਿਡ ਸਮਾਂ ਗਾ ਅਗਰ ਆਉਂਦਾ ਤੁਹਾਨੂੰ ਤਾਂ। ਸੈਕਿੰਡ ਹੈਗਾ ਕਿ ਜੋ ਸਰਕਲ ਹੈ ਉਹ ਕਿਵੇਂ ਡਾਰਕ ਕਰਨੇ ਨੇ, ਉਹ ਮੈਂ ਦੱਸਦਾ। ਦੇਖੋ, ਪਹਿਲੇ ਦੋ ਤਾਂ ਸੀਡੀਪੀ ਤੇ ਪੰਜਾਬੀ ਹੈ ਮੈਥ ਸਾਇੰਸ ਲਈ। ਉਸ ਤੋਂ ਬਾਅਦ ਦੇਖੋ ਸਾਇੰਸ, ਇੱਥੇ ਹੁਣ ਤੁਹਾਡਾ ਸਬਜੈਕਟ ਹੈ, ਵੈਸੇ ਮੈਂ ਸਾਇੰਸ ਨਾਲ ਜਾਊਂਗਾ ਕਿਉਂਕਿ ਮੇਰਾ ਖੁਦ ਦਾ ਸਬਜੈਕਟ ਸਾਇੰਸ ਰਿਹਾ ਸੀਗਾ, ਤਾਂ ਸਾਇੰਸ ਕਰਨੀ ਹੈ ਤੇ ਇੱਥੋਂ ਵੀ ਪੰਜ ਮਿੰਟ ਬਚਾਉਣੇ ਨੇ। ਹਾਂ, ਜੇ ਕਿਸੇ ਦਾ ਮੈਥਮੈਟਿਕਸ ਬੜੀਆ ਸਟਰੋਂਗ ਹੈ, ਠੀਕ ਹੈ, ਵਧੀਆ ਹੈਗਾ, ਉਹਦੀ ਕੈਲਕੂਲੇਸ਼ਨ ਫਾਸਟ ਹੈ, ਉਹ ਜਲਦੀ ਟਾਈਮ ਅਪ ਕਰ ਸਕਦਾ ਹੈ, ਹਨਾ, ਤਾਂ ਬਹੁਤ ਥੋੜੇ ਬੱਚੇ ਹੁੰਦੇ ਨੇ ਇਦਾਂ ਦੇ, ਮੈਥ ਵਾਲੇ ਹੋਣਗੇ, ਬਾਕੀ ਨਹੀਂ ਹੋ ਸਕਦੇ, ਤਾਂ ਉਹ ਜ਼ਰੂਰ ਮੈਥ ਕਰ ਸਕਦੇ ਹੋ, ਠੀਕ ਹੈ। ਮੈਥ ਸਾਇੰਸ ਨੂੰ ਇੰਟਰਚੇਂਜ ਕਰ ਸਕਦੇ ਹੋ, ਪਰ ਮੇਰੇ ਖਿਆਲ ਨਾਲ ਸਾਇੰਸ ਨਾਲ ਜ਼ਿਆਦਾ ਬੈਟਰ ਹੈ। ਹੁਣ ਉੱਪਰੋਂ ਆਪਣੇ ਕੋਲੇ ਪੰਦਰਾਂ ਮਿੰਟ ਬਚੇ ਆ ਜੀ, ਤਾਂ ਉਹੀ ਦੇਖੋ ਪੁਰਾਣੀ ਸਟੋਰੀ ਹੈ ਈਵੀਐਸ ਵਾਲੀ, ਪੇਪਰ ਵਨ ਵਾਲੀ। ਤਾਂ ਮੈਥ ਤੇ ਉਹ ਤੁਸੀਂ ਟਾਈਮ ਵੱਧ ਬਚਾਉਣਾ ਹੈ, ਮੈਥ ਲਈ ਤੁਸੀਂ ਸਮਾਂ ਸੇਵ ਕਰਨਾ ਆਪਣਾ, ਠੀਕ ਹੈ, ਕਿਉਂਕਿ ਮੈਥ ਟਾਈਮ ਲੈਂਦਾ ਜੀ, ਬੇਸ਼ੱਕ ਕਿਸੇ ਦੀ ਜਿੰਨੀ ਮਰਜ਼ੀ ਕੈਲਕੂਲੇਸ਼ਨ ਹੈ, ਕੋਈ ਜਿੰਨਾ ਮਰਜ਼ੀ ਫਾਸਟ ਹੈ, ਠੀਕ ਹੈ, ਪਰ ਸਿਰਫ ਇਹ ਤਾਂ ਨਹੀਂ ਕਿ ਸਾਰੀ ਮੈਥ ਵਾਲੇ ਹੋ, ਸਾਇੰਸ ਵਾਲਿਆਂ ਲਈ ਡਿਫੀਕਲਟ ਹੋ ਜਾਂਦਾ ਕਈ ਵਾਰ, ਬਾਇਓ ਵਾਲਿਆਂ ਲਈ ਤਾਂ ਹੋਰ ਵੀ ਜ਼ਿਆਦਾ ਡਿਫੀਕਲਟ ਹੋ ਜਾਂਦਾ। ਤਾਂ ਕਰਕੇ ਮੈਥ ਨੂੰ ਸਮਾਂ ਉੱਪਰੋਂ ਬਚਾ ਕੇ ਉਹ ਮੈਥ ਤੇ ਲਾਉਣਾ ਹੈ ਅਤੇ ਲਾਸਟ ਤੇ ਇੰਗਲਿਸ਼ ਰੱਖ ਲਈ ਜੀ। ਤੇ ਇੰਗਲਿਸ਼ ਜਿਹੜਾ ਹੈਗਾ ਉਹਦੀ ਵੀ ਪਹਿਲਾਂ ਪੈਡਾਗੋਜੀ ਕਰਨੀ ਹੈ। ਇੰਗਲਿਸ਼ ਦੀ ਵੀ ਪਹਿਲਾਂ ਤੁਸੀਂ ਪੈਡਾਗੋਜੀ ਕਰੋਗੇ, ਪੰਦਰਾਂ ਕੁਐਸਚਨ ਪੰਦਰਾਂ ਮਿੰਟ ਚ ਕਰ ਦੋਗੇ ਮੰਨ ਕੇ ਚੱਲੋ, ਇੱਕ ਦੋ ਗ੍ਰਾਮਰ ਹੋ ਸਕਦੇ ਆ ਨਾਲ। ਤਾਂ ਉਸ ਤੋਂ ਬਾਅਦ ਪੈਰੇ ਲਈ ਫਿਰ ਤੋਂ ਟਾਈਮ ਬਚਾਉਣਾ ਜੀ, ਪੈਰੇ ਨੂੰ ਲਾਸਟ ਤੇ ਤੁਸੀਂ ਰੱਖ ਸਕਦੇ ਹੋ। ਵੱਧ ਤੋਂ ਵੱਧ ਕੋਸ਼ਿਸ਼ ਕਰਨੀ ਹੈ ਕਿ ਸਟਾਰਟਿੰਗ ਤੇ ਕੰਮ ਖਿੱਚ ਕੇ ਰੱਖਣਾ ਤਾਂ ਕਿ ਐਂਡ ਤੇ ਸਾਡਾ ਮੈਥ ਤੇ ਜੋ ਇੰਗਲਿਸ਼ ਲਈ ਹੈ, ਐਸਐਸਟੀ ਵਾਲਿਆਂ ਨੇ ਵੀ ਇਹੀ ਕੰਮ ਕਰਨਾ ਕਿ ਇੰਗਲਿਸ਼ ਦੇ ਪੈਰਿਆਂ ਲਈ ਜਿਹੜਾ ਹੈਗਾ ਤੁਹਾਡੇ ਕੋਲ ਟਾਈਮ ਬਚੇ, ਠੀਕ ਹੈ। ਤੁਸੀਂ ਆਪਣੇ ਆਪ ਕਰੋ ਚੰਗੀ ਤਰ੍ਹਾਂ ਲੱਭ ਕੇ ਹੌਲੀ ਹੌਲੀ, ਕਿਉਂਕਿ ਪੈਰੇ ਚੋਂ ਆਨਸਰ ਲੱਭੇ ਜਾ ਸਕਦੇ ਨੇ ਈਜ਼ੀਲੀ, ਸਾਰੇ ਇੰਨੇ ਕੈਪੇਬਲ ਹੁੰਦੇ ਨੇ, ਬਟ ਉਹਦੇ ਲਈ ਕੀ ਹੈ ਜੀ ਕਿ ਟਾਈਮ ਹੀ ਨਹੀਂ ਬਚਦਾ ਸਾਡੇ ਕੋਲ, ਸਭ ਤੋਂ ਵੱਡੀ ਦਿੱਕਤ ਇਹ ਆਉਂਦੀ ਹੈ। ਤਾਂ ਟਾਈਮ ਤਾਂ ਹੀ ਬਚੂਗਾ ਅਗਰ ਤੁਸੀਂ ਉੱਪਰੋਂ ਜੋ ਟਾਈਮ ਦੀ ਐਡਜਸਟਮੈਂਟ ਹੈ ਉਹਨੂੰ ਆਪਣੇ ਹਿਸਾਬ ਨਾਲ ਕਰਕੇ ਚੱਲੋਗੇ। ਜੋ ਸਾਥੀ ਇੱਕ ਵਾਰ ਟੈਟ ਜਾਂ ਕੋਈ ਇਦਾਂ ਦਾ ਐਗਜ਼ਾਮ ਦੇ ਚੁੱਕੇ ਨੇ ਕੰਪੀਟੀਟਿਵ, ਉਹ ਸ਼ਾਇਦ ਮੇਰੀ ਗੱਲ ਜਿਹੜੀ ਹੈਗੀ ਉਹ ਸਮਝ ਗਏ ਹੋਣਗੇ, ਪਰ ਜੋ ਬਿਲਕੁਲ ਪਹਿਲੀ ਵਾਰ ਪੇਪਰ ਦੇ ਰਹੇ ਨੇ ਉਹਨਾਂ ਲਈ ਬਹੁਤ ਜ਼ਰੂਰੀ ਹੈ ਪੇਪਰ ਅਟੈਂਪਟ, ਸਹੀ ਪੇਪਰ ਅਟੈਂਪਟ ਕਰਨ ਦੇ ਤਰੀਕੇ ਨੂੰ ਸਮਝਣਾ। ਸੋ ਆਲ ਦਾ ਬੈਸਟ ਜੀ ਤੁਹਾਡੇ ਐਗਜ਼ਾਮ ਲਈ, ਰੱਬ ਕਰੇ ਇਹ ਪੇਪਰ ਕਲੀਅਰ ਕਰਕੇ ਤੁਸੀਂ ਇੱਕ ਕਦਮ ਜਿਹੜਾ ਹੈਗਾ ਉਹ ਆਪਣੀ ਮੰਜ਼ਿਲ ਵੱਲ ਵਧਾਵੋ।